ਆਹ ਦੇਖ,
ਤੇ ਹੋਰਾਂ ਦੇ ਤੋਂ ਕਿੱਥੇ ਕਰਨ ਜਾਂਦੇ ਲੋਕ
ਆਹ ਦੇਖ। ਇੱਕ ਮਿੰਟ।
ਹਾਂ, ਵਧੀਆ, ਬਹੁਤ ਵਧੀਆ।
ਗੱਲਾਂ ਵੀ ਬਹੁਤ ਕਰਦਾ। ਚਾਹੀਦਾ ਇਹ ਹੈ ਕਿ ਹਰ ਲੀਡਰ ਦਾ ਇੱਕ ਇੱਕ ਪੁੱਤ ਸਰਹੱਦ ਦੇ ਉੱਤੇ ਵੀ ਹੋਣਾ ਚਾਹੀਦਾ, ਪਤਾ ਤੇ ਲੱਗੇ ਉਧਰ ਲਈ ਉਧਰ ਲਿਆਂ ਦਾ ਵੀ ਇੱਕ ਇੱਕ ਪੁੱਤ ਹੋਵੇ।
ਉਹ ਬਾਹਰ ਵਗ ਗਈ। ਲੋਹੜੀ ਵਾਲੇ ਦਿਨ ਆਪਾਂ ਨੂੰ ਦੋ ਬੇਸਾਂ, ਦੋ ਸਪੀਕਰ ਚਾਹੀਦੇ ਆ ਵੀਰੇ ਘਰੇ ਆਪਣੇ, ਮੈਂ ਤੈਨੂੰ ਪਹਿਲਾਂ ਹੀ
ਸਾਡੇ ਵਾਲਿਆਂ ਦਾ ਵੀ ਹੋਵੇ।
ਕਿਹੜੇ ਪਿੰਡ ਮੰਡੀ?
ਦੱਸਦਾ। ਛਪਾਰ।
ਪਚਾਨਵੇਂ ਪਰਸੈਂਟ ਗੱਲਾਂ ਹੋ ਗਈ, ਇਹ ਜੰਗਾਂ ਹੋਈਆਂ।
ਆਹੋ, ਦੋ ਬੇਸਾਂ, ਦੋ ਸਪੀਕਰ।
ਮੇਰੀ ਗੱਲ ਤਾਂ ਸੁਣ, ਦੋ ਸਪੀਕਰ, ਦੋ ਸਪੀਕਰ ਕੀ?
ਹੁਣ ਮੌਕਾ ਮੌਕਾ ਇੱਕੋ ਹੀ ਹੈ ਲੋਕਾਂ ਦੇ ਵਾਸਤੇ, ਦੁਨੀਆ ਦੇ ਵਾਸਤੇ।
ਬਾਡੀ ਤੇ ਲੈ
ਧਰਮ ਦੇ ਨਾਮ ਦੇ ਉੱਤੇ ਲੜਾਈਆਂ ਪਵਾ ਦਿੱਤੀਆਂ ਜਾਂਦੀਆਂ ਨੇ, ਆਪ ਨਹੀਂ ਬੰਦੇ ਵਿੱਚ ਪੈਂਦੇ ਹੁੰਦੇ, ਥੱਲੇ ਵਾਲੇ ਲੜਦੇ ਮਰਦੇ। ਪਾਰਟੀਆਂ ਦੇ ਲੀਡਰ ਉਵੇਂ ਜਿਵੇਂ ਆਪਸ 'ਚ ਇਕੱਠੇ ਚਾਹ ਪੀਣਗੇ, ਥੱਲੇ ਸਿਰ ਪਾਟੇ ਹੁੰਦੇ ਨੇ ਸਾਰੇ।
ਆ ਜਾ, ਸੁਣੀ ਬਾਬੇ
ਥੱਲੇ ਵਾਲਿਆਂ ਦੇ ਉੱਤੇ ਕੇਸ ਪਏ ਹੁੰਦੇ ਆ, ਜੁੱਤਮ ਜੁੱਤੀ ਹੋਏ ਹੁੰਦੇ, ਪਰ ਲੀਡਰ ਆਪ ਤੇ ਇਕੱਠੇ ਚਾਹ ਪੀਂਦੇ ਆ, ਇਕੱਠੇ ਰੋਟੀ ਖਾਂਦੇ, ਮਰਦੇ ਤੇ ਥੱਲੇ ਵਾਲੇ ਹੁੰਦੇ ਆ, ਲੀਡਰ ਆਪ ਨਹੀਂ ਅੱਗੇ ਲੱਗਦਾ ਹੁੰਦਾ।
ਮੇਰੇ ਕੰਨ ਉਧਰ ਹੀ ਨੇ। ਲਾਤਾ ਤਾ ਬਾਬੇ ਨੇ।
ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਭ ਤੋਂ ਪਹਿਲਾਂ ਸਰਸਾ 'ਚ ਆਪ ਵੜੇ।
ਮੈਨੂੰ ਕਹਿੰਦੀ
ਵੇਖਾਂ ਕਿੰਨਾ ਕੁ ਡੂੰਘਾ ਹੈ, ਕਿੰਨਾ ਕੁ ਤੇਜ਼ ਹੈ। ਕਲਗੀਆਂ ਵਾਲੇ ਅੱਗੇ, ਫੇਰ ਅਜੀਤ ਸਿੰਘ ਜੁਝਾਰ ਸਿੰਘ ਹੋਣੀ ਲੰਘ ਗਏ ਨਾਲ ਹੀ। ਫਿਰ ਕਈ ਸਿੰਘ ਨਿਕਲੇ, ਬੜੇ ਲੰਘੇ, ਪਰ ਵਹਾਅ ਬਹੁਤ ਤੇਜ਼ ਸੀ, ਮਜ਼ਬੂਤ ਤੇ ਤਕੜੇ ਬੰਦੇ ਜਿੰਨੇ ਸਿੱਖ ਸੀ ਲੰਘ ਗਏ। ਪਰ ਜਿੰਨੇ ਕੋਈ ਬਜ਼ੁਰਗ, ਕੋਈ ਬੱਚੇ, ਕੋਈ ਬੀਬੀਆਂ, ਜਿਹੜੇ ਜਿਹੜੇ ਬੜੇ ਬੜੀ ਵੱਡੀ ਗਿਣਤੀ ਦੇ ਵਿੱਚ ਪਿੰਡ ਵਸਿਆ ਹੋਇਆ, ਸ਼ਹਿਰ ਵਸਿਆ ਹੋਇਆ ਅਨੰਦਪੁਰ ਸਾਹਿਬ ਵੱਡੀ ਗਿਣਤੀ ਦੇ ਵਿੱਚ ਸੀ ਕਾਫਲਾ।
ਰੁਕ ਜਾ।
ਵੜਦੇ ਦਸ ਸੀ, ਨਿਕਲਦੇ ਦੋ ਸੀ, ਵੜਦੇ ਪੰਜ ਸੀ, ਨਿਕਲਦੇ ਦੋ ਸੀ। ਆਹ ਹਾਲ ਸੀ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਵਿੱਚ ਹੀ ਰੁੜੇ ਜਾਂਦੇ। ਸਰਸਾ ਦੇ ਵਿੱਚ ਇੱਕ ਅੱਧਾ ਨਹੀਂ, ਸੈਂਕੜੇ ਸਿੱਖ ਗੁਰੂ ਸਾਹਿਬ ਦੇ ਸਰਸਾ ਦੀ ਭੇਟ ਚੜ੍ਹ ਗਏ। ਸਰਸਾ ਦੇ ਕੰਢੇ ਤੇ ਤੇਰੇ ਅਣਵਿੱਧ ਮੋਤੀ ਖਿੰਡ ਗਏ। ਆ ਕਵਿਤਾ, ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ,
ਬੇ
ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਲੰਘਦੀ ਪਈ ਏ ਮੇਰੀ ਸੱਚੀ ਸਰਕਾਰ ਵੇ। ਮੇਰੀ ਸੱਚੀ ਸਰਕਾਰ ਲੰਘ ਰਹੀ ਹੈ, ਕਹਿਰ ਨਾ ਗੁਜ਼ਾਰ ਸਰਸਾ ਦੇ ਪਾਣੀਆਂ। ਇਹ ਕਵੀਆਂ ਦੀ ਇਹ ਅਹਿਸਾਸ ਹੁੰਦਾ ਹੈ, ਅਹਿਸਾਸ ਜਿਹੜਾ ਹੁੰਦਾ ਨਾ ਉਹ ਸ਼ਬਦ ਦੇ ਰੂਪ ਧਾਰ ਲੈਂਦਾ। ਕਈ ਗੱਲ ਵਧਾ ਕੇ ਵੀ ਹੋ ਜਾਂਦੀ ਹੈ, ਪਰ ਅਹਿਸਾਸ ਜਿਹੜਾ ਪ੍ਰਗਟ ਕਰਨਾ ਹੁੰਦਾ ਨਾ, ਦੇਖੋ ਗੁਰਮੁਖੋ, ਜਿਹੜਾ ਭਾਵ ਪ੍ਰਗਟ ਕਰਨਾ ਹੋਵੇ ਸੰਗਤ ਵਿੱਚ, ਕਵੀ ਨੂੰ ਉਸ ਜੋਧ ਤੇ ਜ਼ੋਰ ਬਹੁਤ ਲਾਉਣਾ ਪੈਂਦਾ, ਫੇਰ ਸੰਗਤ ਚ ਪੈਦਾ ਕਰ।
ਇਹਨੂੰ ਦੱਸ ਨੂੰ ਪਤਾ।
ਉਹ ਹਰ ਤਰ੍ਹਾਂ ਜ਼ੋਰ ਲਾਉਂਦਾ ਕਵੀ, ਕਿਉਂਕਿ ਜਿਹੜੀ ਚੀਜ਼ ਦੀ ਮੇਰੇ 'ਚ ਕਮੀ ਹੈ ਉਹ ਅਹਿਸਾਸ ਮੇਰੇ ਅੰਦਰ ਭਰਨਾ ਪੈਣਾ। ਮੇਰੇ ਅੰਦਰ ਪਿਆਰ ਦੀ ਕਮੀ, ਪਿਆਰ ਵਾਲਾ ਅਹਿਸਾਸ ਬਣਾਉਣਾ ਪਊ। ਜੇ ਵਿਚਾਰ ਦੀ ਕਮੀ, ਫਿਰ ਵਿਚਾਰ ਵਾਲਾ ਅਹਿਸਾਸ ਬਣਾਉਣਾ ਪਊ। ਫਿਰ ਕਵੀ ਉਦਾਂ ਦੀ ਕਵਿਤਾ, ਉਦਾਂ ਦੀ ਲੇਖਣੀ ਦੇ ਨਾਲ ਸਾਡੇ ਅੰਦਰ ਭਰਦੇ ਆ। ਫਿਰ ਕਵੀ ਪਾਣੀ ਨੂੰ ਮੁਖਾਤਬ ਹੋ ਕੇ ਕਹਿੰਦਾ, ਸਰਸਾ ਨੂੰ। ਸਰਸਾ ਕੋਈ ਸੁਣਦੀ ਨਹੀਂ ਹੈ, ਪਰ ਸਾਡੇ ਅੰਦਰ ਅਹਿਸਾਸ ਭਰਿਆ ਜਾਵੇ ਤਾਂ ਕਵੀ ਇਦਾਂ ਦੀ ਲਾਈਨਾਂ, ਇਹ ਕਲਮ ਉਦਾਂ ਦੀ ਇਦਾਂ ਦੀ ਲਿਖਦੀ ਹੁੰਦੀ ਹੈ ਵੀ ਸਾਡੇ ਅੰਦਰ ਉਹ ਜਜ਼ਬਾਤ ਬਣੇ, ਫੀਲ ਬਣੇ। ਤਾਂ ਫਿਰ ਕਵੀ ਉਦੋਂ ਫਿਰ ਇਹ ਲਾਈਨਾਂ ਇਦਾਂ ਲਿਖਦੇ ਹੈ ਕਿ ਮੇਰੀ ਸੱਚੀ ਸਰਕਾਰ ਲੰਘ ਰਹੀ ਹੈ, ਮੇਰੇ ਪਾਤਸ਼ਾਹ ਲੰਘ ਰਹੇ ਹੈ। ਪਾਣੀਆਂ ਓਏ ਤੂੰ ਤੇ ਨਾ ਅੱਜ ਚੜ੍ਹਦਾ, ਸਰਸਾ ਤੂੰ ਹੀ ਨਾ ਚੜ੍ਹਦਾ, ਫੌਜਾਂ ਤੇ ਚੜੀਆਂ ਹੀ ਸੀ, ਤੂੰ ਰੁਕਿਆ ਰਹਿੰਦਾ। ਮੈਂ ਫੇਰ ਦੁਹਰਾਉਣ ਲੱਗਾ, ਸਰਸਾ ਕੋਈ ਬੰਦਾ ਨਹੀਂ ਹੈ, ਇਹ ਤੇ ਕਵੀ ਦਾ ਪਿਆਰ ਫੀਲ ਹੈ, ਉਹਦੀ ਅਹਿਸਾਸ ਹੈ ਉਹਦਾ ਕਵੀ ਦਾ। ਕਿੰਨਾ ਸੋਹਣਾ ਅਹਿਸਾਸ ਹੈ ਵੇਖੋ, ਇਹ ਫੀਲ ਹੈ ਨਾ ਕਵੀ ਦੀ। ਕੋਈ ਕਵੀ ਏਦਾਂ ਭਰ ਕੇ ਬੋਲ ਰਿਹਾ, ਸਰਸਾ ਨੂੰ ਉਲਾਂਭਾ ਦੇ ਰਿਹਾ ਵੀ ਤੂੰ ਹੀ ਥੱਲੇ ਰਹਿ ਜਾਂਦਾ ਅੱਜ, ਤੂੰ ਵੀ ਅੱਜ ਹੀ ਚੜ੍ਹਨਾ ਸੀ, ਪਿੱਛੇ ਫੌਜਾਂ ਚੜੀਆਂ, ਅੱਜ ਤੂੰ ਵੀ ਅੱਜ ਹੀ ਚੜਿਆ ਹੋਇਆ। ਇਹ ਕਵੀ ਦਾ ਕਲਪਨਾ ਹੈ, ਕਵੀ ਦੀ ਪਿਆਰ ਹੈ, ਇਹਨੂੰ ਅਹਿਸਾਸ ਕਹਿੰਦੇ ਆ। ਆਓ ਆ ਸੁਣੋ ਇੱਕ ਵਾਰ।
ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ,
ਵਾਹ
ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਲੰਘਦੀ ਪਈ ਏ ਵਿੱਚੋਂ, ਲੰਘਦੀ ਪਈ ਏ ਵਿੱਚੋਂ ਸੱਚੀ ਸਰਕਾਰ ਵੇ, ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਸਰਸਾ ਦੇ ਵਾਹ ਵਾਹ ਵਾਹ। ਜਿਹੜਾ ਪਿਆਰ ਕਰੇ ਉਹਦੇ ਲਈ ਅਹਿਸਾਸ। ਸੱਚੀ ਸਰਕਾਰ, ਸਾਡੀ ਸੱਚੀ ਸਰਕਾਰ।
ਹੋ ਰਲ ਕੇ ਤੂੰ ਵੀ ਅੱਜ ਵੈਰੀਆਂ ਦੇ ਨਾਲ ਵੇ, ਅੱਗੋਂ ਹੋ ਕੇ ਰੋਕਿਆ ਗੁਜਰੀ ਦਾ ਲਾਲ ਵੇ।
ਰਲ ਗਿਆ ਤੂੰ ਵੀ, ਹਾਂ
ਰਲ ਗਿਆ ਤੂੰ ਵੀ ਅੱਜ ਵੈਰੀਆਂ ਦੇ ਨਾਲ ਵੇ, ਅੱਗੋਂ ਹੋ ਕੇ ਰੋਕਿਆ ਗੁਜਰੀ ਦਾ ਲਾਲ ਵੇ। ਲੈ ਸੰਭਾਲ ਜ਼ਰਾ, ਲੈ ਸੰਭਾਲ ਜ਼ਰਾ, ਲੱਗਣਾ ਹੈ ਬਾਗ ਵੇ। ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਦੇ
ਅੱਜ ਦੀ ਦਿਹਾੜੀ ਜੇ ਤੂੰ ਕਰ ਅਹਿਸਾਨ ਵੇ, ਤੇਰਿਆਂ ਕਿਨਾਰਿਆਂ ਨੂੰ ਪੂਜੇਗਾ ਜਹਾਨ ਵੇ।
ਜੇ ਅੱਜ ਨਾ ਨਾ ਚੜੇ ਸਰਸਾ, ਜੇ ਥੱਲੇ ਹੀ ਰਵੇਂ ਤੇ ਤੈਨੂੰ ਲੋਕ ਪੂਜਣਗੇ। ਖਾਲਸਾ ਤੇਰਾ ਧੰਨਵਾਦ ਕਰੂਗਾ ਜੇ ਅਹਿਸਾਨ ਕਰ ਦਵੇਂ ਅੱਜ ਨਾ ਚੜੇ। ਅਹਿਸਾਸ ਹੈ, ਵੇਖੋ ਕਵੀ ਦਾ ਪਿਆਰ ਬੋਲਦਾ ਹੈ, ਇਹ ਕਵੀ ਦੀਆਂ ਲਾਈਨਾਂ ਹੈ, ਇਹ ਕਵੀ ਦਾ ਪਿਆਰ ਬੋਲਦਾ ਹੈ। ਕਵਿਤਾ ਤਾਂ ਸਾਡੇ ਅੰਦਰ ਪਿਆਰ ਪੈਦਾ ਹੋ ਜੇ, ਇਹ ਫੀਲ ਸਾਡੇ ਅੰਦਰ ਬਣੇ। ਫਿਰ ਸੁਣੋ।
ਅੱਜ ਦੀ ਦਿਹਾੜੀ ਜੇ ਤੂੰ ਕਰ ਅਹਿਸਾਨ ਵੇ, ਤੇਰਿਆਂ ਕਿਨਾਰਿਆਂ ਨੂੰ ਪੂਜੇਗਾ ਜਹਾਨ ਵੇ। ਜਿੱਤ ਨੇ ਲੁਕਾਈ ਸਾਰੀ ਜੇ ਅੱਜ ਜਾਵੇ ਹਾਰ ਵੇ, ਸਰਸਾ ਦੇ ਪਾਣੀਆਂ
ਤੇ ਵਾਹ,
ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਦੇਖ ਛੋਟੇ ਲਾਲਾਂ ਦੀਆਂ ਉਮਰਾਂ ਨਿਆਣੀਆਂ, ਹੋ ਦੇਖ ਛੋਟੇ ਲਾਲਾਂ ਦੀਆਂ
ਬਾਬਾ ਕਲੀਅਰ ਨਹੀਂ।
ਉਮਰਾਂ ਨਿਆਣੀਆਂ, ਅੱਧ ਖਿੜੇ ਫੁੱਲਾਂ ਨੇ
ਵਾਹ,
ਜਵਾਨੀਆਂ ਮਾਣੀਆਂ।
ਅੱਧ ਖਿੜੇ ਫੁੱਲਾਂ ਨੇ ਜਵਾਨੀਆਂ ਨਾ ਮਾਣੀਆਂ। ਅਜੇ ਛੋਟੇ ਛੋਟੇ ਐ, ਤਰਸ ਕਰੀ ਇਹਨਾਂ ਦੇ, ਤਰਸ ਕਰ। ਕਮਾਲ ਦੀਆਂ ਲਾਈਨਾਂ ਸੁਣੋ, ਚਲੋ ਪਿਆਰ ਨਾਲ। ਹਾਂਜੀ।
ਆਵੇ ਨਾ ਤਰਸ ਤੈਨੂੰ, ਆਵੇ ਨਾ ਤਰਸ ਤੈਨੂੰ, ਕਾਹਦਾ ਹੰਕਾਰ ਵੇ।
ਸਰਸਾ ਦੇ
ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ। ਕੀਮਤੀ ਜਵਾਨੀਆਂ ਤੂੰ ਸਿੱਖਾਂ ਦੀਆਂ ਰੂੜੀਆਂ, ਉਹ ਪਿੰਡਾਂ ਤੋਂ ਵਿਛੋੜੀਆਂ, ਲਾਲਾਂ ਦੀਆਂ ਜੋੜੀਆਂ, ਪਿਤਾ ਤੋਂ ਵਿਛੋੜੀਆਂ, ਲਾਲਾਂ ਦੀਆਂ ਜੋੜੀਆਂ। ਖੇਡ ਖੇਡ ਹੋਇਆ ਅੱਜ, ਖੇਡ ਖੇਡ ਹੋਇਆ ਅੱਜ ਸਾਰਾ ਪਰਿਵਾਰ ਵੇ।
ਸਰਸਾ ਦੇ।
ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ ਕਹਿਰ ਨਾ ਗੁਜ਼ਾਰ ਵੇ, ਸਰਸਾ ਦੇ ਪਾਣੀਆਂ।
ਸਰਸਾ ਦੇ ਪਾਣੀ ਕਹਿਰ ਨਾ ਵਿਗਾੜ ਹੋਇਆ। ਇਹ ਕਵੀ ਦੀਆਂ ਪਿਆਰ ਦੀਆਂ ਬਾਤਾਂ ਨੇ, ਜਿਹੜਾ ਪਾਣੀ ਨੂੰ ਵੀ ਮੁਖਾਤਬ ਹੋ ਕੇ ਕਰਦਾ ਹੈ। ਜਿਵੇਂ ਬਾਬਾ ਫਰੀਦ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਕਹਿੰਦੇ, ਕਾਇ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਹੁਣ ਕਾਲੀ ਕੋਇਲੇ ਤੂੰ ਕਾਲੀ ਕਿਉਂ ਹੈ? ਤੇ ਕਹਿੰਦੇ ਐ ਆਪਣੇ ਪ੍ਰੀਤਮ ਕਹੇ ਹੋ ਬਿਰਹਿ ਜਾਲੀ। ਕੋਇਲ ਮੈਨੂੰ ਜਵਾਬ ਦਿੰਦੀ ਹੈ, ਮੈਂ ਆਪਣੇ ਪਿਆਰੇ ਦੇ ਪਿਆਰ ਵਿੱਚ ਸੜ ਕੇ ਕਾਲੀ ਹੋ ਗਈ ਹਾਂ। ਕੋਇਲ ਥੋੜਾ ਬੋਲੀ ਹੈ, ਬਾਬਾ ਫਰੀਦ ਸਾਹਿਬ ਦਾ ਆਪਣਾ ਹੀ ਪਿਆਰ ਮੁੜ ਮੁੜ ਬੋਲੀ ਜਾਂਦਾ ਹੈ ਵੀ ਜਿਵੇਂ ਮੈਂ ਕਾਲਾ ਕੀਤਾ ਪਿਆ ਨਾ ਬਿਰਹੋਂ ਨੇ, ਸ਼ਾਇਦ ਕੋਇਲ ਵੀ ਤਾਂ ਹੀ ਕਾਲੀ ਹੈ। ਜਿੱਦਾਂ ਦਾ ਆਪਣਾ ਹਿਰਦਾ ਹੁੰਦਾ ਨਾ ਗੁਰਮੁਖੋ ਪਿਆਰ ਦਾ ਭਰਿਆ, ਫਿਰ ਐਂ ਲੱਗਦਾ ਵੀ ਕੋਇਲ ਵੀ ਪਤਾ ਨਹੀਂ ਤਾਂ ਹੀ ਕਾਲੀ ਹੋ ਗਈ। ਜਿਵੇਂ ਮੈਂ ਵਿਛੋੜੇ ਦਾ ਪੱਟਿਆ ਪਿਆ, ਪਤਾ ਨਹੀਂ ਇਹ ਵੀ ਏਦਾਂ ਹੀ, ਇਹ ਤਾਂ ਕਾਲੀ ਹੋਈ ਹੈ। ਇਹ ਇਹ ਅਹਿਸਾਸ ਹੁੰਦਾ ਨਾ, ਤੁਸੀਂ ਜਿਹੜੇ ਅਹਿਸਾਸ 'ਚ ਜਿਉਂਦੇ ਹੋ ਤੁਹਾਨੂੰ ਦੁਨੀਆ ਉਵੇਂ ਦੀ ਲੱਗਣ ਲੱਗ ਜਾਂਦੀ ਹੈ। ਕੋਇਲ ਕਾਲੀ ਵੇਖੀ, ਇਹ ਤੇ ਬਿਰਹੋਂ ਕਰਕੇ ਕਾਲੀ ਹੋਈ ਪਈ ਹੈ। ਇਸੇ ਤਰ੍ਹਾਂ ਜੇ ਪਿਆਰ ਦਾ ਹਿਰਦਾ ਭਰੋਗੇ ਤੁਹਾਨੂੰ ਪਿਆਰਾ ਪਿਆਰਾ ਲੱਗਣਾ ਸੰਸਾਰ। ਬਿਰਹੋਂ ਦਾ ਜਿੱਦੇ ਭਰੇ ਹੋਵੋਗੇ ਉਦੋਂ ਤੁਹਾਨੂੰ ਸਾਰਿਆਂ 'ਚ ਹੀ ਬਿਰਹੋਂ ਲੱਗਣਾ ਹੈ। ਜਿੱਦਣ ਨਫ਼ਰਤ ਤੇ ਭਰ ਜਾਓਗੇ ਤੁਹਾਨੂੰ ਫਿਰ ਦੁਨੀਆ 'ਚ ਨਫ਼ਰਤ ਹੀ ਨਫ਼ਰਤ ਦਿਸੇ। ਸਾਰੀ ਦੁਨੀਆ ਬੜੀ ਭੈੜੀ ਹੈ, ਨਫ਼ਰਤ, ਕਿਉਂਕਿ ਖੁਦ ਮਨ ਨਫ਼ਰਤ ਦਾ ਭਰ ਗਿਆ। ਇਸ ਕਰਕੇ ਜਿੱਦਾਂ ਦਾ ਅਹਿਸਾਸ ਹੋਵੇ ਨਾ ਬੰਦੇ ਦੇ ਅੰਦਰ, ਉਦਾਂ ਦੀ ਦੁਨੀਆ ਲੱਗਣ ਲੱਗ ਜਾਂਦੀ। ਕਈ ਬੰਦੇ ਨਫ਼ਰਤ ਵਿੱਚ ਜਿਉਂਦੇ ਆ, ਕਈ ਪਿਆਰ 'ਚ ਜਿਉਂਦੇ ਆ, ਕਈ ਬਿਰਹੋਂ 'ਚ ਜਿਉਂਦੇ ਆ, ਕਈ ਵਿਚਾਰ ਦੇ ਅਹਿਸਾਸ, ਵਿਚਾਰ ਆਪੋ ਆਪਣਾ ਅਹਿਸਾਸ ਹੁੰਦਾ ਹਰ ਬੰਦੇ ਨੂੰ ਵੱਖੋ ਵੱਖਰਾ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਸਾ ਪਾਰ ਕੀਤਾ। ਸਰਸਾ ਦੇ ਕੰਢੇ ਤੇ ਤੇਰੇ ਅਣਬਿੰਦ ਮੋਤੀ ਖਿੰਡ ਗਏ। ਫਿਰ ਸਰਸਾ ਦੇ ਕੰਢੇ ਦੇ ਉੱਤੇ ਪਾਤਸ਼ਾਹ ਦਾ ਸਾਰਾ ਪਰਿਵਾਰ ਵਿਛੜਿਆ। ਇਹ ਅੱਜ ਦਾ ਜਿਹੜਾ ਦਿਨ ਹੈ, ਸਵੇਰੇ ਵਿਛੋੜਾ ਪੈਂਦਾ ਹੈ ਤੇ ਸਾਰਾ ਦਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅੱਜ ਵਾਲਾ ਦਿਨ ਸੀ ਜਿਹੜਾ ਸਫ਼ਰ ਕੀਤਾ। ਪਾਤਸ਼ਾਹ ਚੱਲ ਕੇ ਰੋਪੜ ਦੇ ਕੋਲ ਆਏ। ਇੱਥੇ ਹੀ ਸਾਹਿਬਜ਼ਾਦੇ ਵਿਛੜ ਗਏ ਛੋਟੇ ਮਾਤਾ ਗੁਜਰ ਕੌਰ ਦੇ ਨਾਲ। ਉਹਨਾਂ ਨੇ ਸਰਸਾ ਪਾਰ ਹੀ ਨਹੀਂ ਕੀਤਾ। ਇੰਨਾ ਡੂੰਘਾ ਪਾਣੀ, ਤੇਜ਼ ਪਾਣੀ, ਸਰਸਾ ਟੱਪਿਆ ਹੀ ਨਹੀਂ। ਮਾ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਸਰਸਾ ਦੇ ਨਾਲ ਨਾਲ ਹੀ ਕੰਢੇ ਕੰਢੇ ਹੀ ਤੁਰ ਗਏ, ਉਹ ਅਲੱਗ ਹੋ ਗਏ, ਮਾਤਾਵਾਂ ਅਲੱਗ ਹੋ ਗਈਆਂ। ਗੁਰੂ ਸਾਹਿਬ ਦੇ ਨਾਲ ਚਾਲੀ ਸਿੰਘ, ਦੋ ਵੱਡੇ ਸਾਹਿਬਜ਼ਾਦੇ, ਸਤਿਗੁਰੂ ਆਪ, ਇਹ ਘੋੜਿਆਂ ਤੇ ਸਵਾਰ ਹੋ ਕੇ ਫਿਰ ਅੱਗੇ ਨੂੰ ਤੁਰੇ।
ਚੱਲਦੇ ਚੱਲਦੇ ਰੋਪੜ ਕੋਲ ਆਏ। ਇੱਥੇ ਇੱਕ ਝੜਪ ਹੋ ਗਈ, ਫੌਜ ਦੀ ਟੁਕੜੀ ਆ ਗਈ, ਉਹਨਾਂ ਨਾਲ ਝੜਪ ਹੋ ਗਈ। ਤੇ ਪਾਤਸ਼ਾਹ ਦਾ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਉਹ ਕਹਿਣ ਲੱਗਾ, ਪਾਤਸ਼ਾਹ ਆਪ ਲੰਘ ਜਾਓ, ਅਸੀਂ ਕਰਦੇ ਆ ਇਹਨਾਂ ਨਾਲ ਦੋ ਹੱਥ, ਤੁਸੀਂ ਚੱਲੋ, ਅਸੀਂ ਮਗਰੇ ਆਏ, ਇਹਨਾਂ ਨਾਲ ਅਸੀਂ ਆਪੇ ਨਜਿੱਠ ਲੈਂਦੇ ਹਾਂ, ਤੁਸੀਂ ਲੰਘੋ ਗੁਰੂ ਸਾਹਿਬ। ਪਾਤਸ਼ਾਹ ਫਟਾਫਟ ਤੁਸੀਂ ਲੰਘ ਜਾਓ। ਮਹਾਰਾਜ ਨਾਲ ਸਿੰਘ ਲੰਘ ਗਏ, ਅਜੀਤ ਸਿੰਘ ਹੋਣੀ, ਭਾਈ ਬਚਿੱਤਰ ਸਿੰਘ ਹੋਣੀ ਇਹ ਮੁਕਾਬਲਾ ਕਰਦੇ ਰਹੇ। ਮੁਕਾਬਲੇ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋਇਆ ਭਾਈ ਬਚਿੱਤਰ ਸਿੰਘ। ਉਹ ਭਾਈ ਬਚਿੱਤਰ ਸਿੰਘ ਜਿਹਨੇ ਹਾਥੀ ਦੇ ਮੱਥੇ ਵਿੱਚ ਨਾਗਣੀ ਮਾਰੀ, ਉਹ ਬਚਿੱਤਰ ਸਿੰਘ ਇਹ ਅੱਜ ਵਾਲੇ ਦਿਨ ਜ਼ਖਮੀ ਹੋਇਆ ਬੁਰੀ ਤਰ੍ਹਾਂ। ਗੁਰੂ ਸਾਹਿਬ ਕੋਟਲੇ ਪਿੰਡ ਗਏ ਨਿਹੰਗ ਖਾਂ ਦੇ ਕੋਲ। ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਹੈ, ਹੈ ਮੁਸਲਮਾਨ ਹੈ, ਪਰ ਪਹਿਲਾਂ ਵੀ ਗੁਰੂ ਸਾਹਿਬ ਦੇ ਘਰੇ ਗਏ। ਐਦਾਂ ਗਏ ਕਲਗੀਆਂ ਵਾਲੇ, ਦਰਵਾਜ਼ਾ ਖਟਕਿਆ, ਖੋਲਿਆ ਦਰਵਾਜ਼ਾ, ਗੁਰੂ ਸਾਹਿਬ ਅੱਗੇ ਖੜੇ ਹੈ, ਮਹਾਰਾਜ ਫਟਾਫਟ ਆਓ ਅੰਦਰ। ਤੇ ਮਹਾਰਾਜ ਕਹਿੰਦੇ, ਨਿਹੰਗ ਖਾਂ ਅੱਜ ਆਉਣ ਵਿੱਚ ਤੇ ਪਹਿਲਾਂ ਆਉਣ ਵਿੱਚ ਫਰਕ ਹੈ। ਪਹਿਲਾਂ ਆਏ ਆ, ਪਰ ਅੱਜ ਜਦੋਂ ਆਵਾਂਗੇ ਨਾ ਤੇ ਮਗਰ ਫੌਜਾਂ ਲੱਗੀਆਂ, ਖਤਰਾ ਹੈ, ਹੁਣ ਅੰਦਰ ਆਉਣਾ ਖਤਰੇ ਤੋਂ ਖਾਲੀ ਨਹੀਂ, ਤੇਰੇ ਲਈ ਮੁਸੀਬਤ ਬਣ ਜਾਂਗੇ। ਕਹਿੰਦਾ ਪਾਤਸ਼ਾਹ ਆ ਜਾਓ, ਹੁਣ ਮੌਤ ਵੀ ਆ ਜਾਏ ਕੋਈ ਪਰਵਾਹ ਨਹੀਂ, ਜੀ ਆਇਆਂ ਨੂੰ ਸਿਰ ਨਪਾਓ, ਬਸ ਆ ਜਾਓ। ਸੁੱਖਾਂ ਵੇਲੇ ਸਾਰੇ ਬੂਹੇ ਖੋਲਦੇ ਆ, ਦੁੱਖਾਂ 'ਚ ਨਹੀਂ ਖੋਲਦਾ ਹੁੰਦਾ ਕੋਈ। ਨਿਹੰਗ ਖਾਂ ਨੇ ਬੂਹਾ ਖੋਲਤਾ, ਮਹਾਰਾਜ ਆਓ, ਕੀ ਹੋ ਜੂ ਵੱਧ ਤੋਂ ਵੱਧ ਆ ਜਾਓ। ਗਰੀਬ ਨਵਾਜ ਅੰਦਰ ਆਏ, ਮੰਜੇ ਤੇ ਬਿਠਾਇਆ। ਇੰਨੇ ਨੂੰ ਬਾਬਾ ਅਜੀਤ ਸਿੰਘ ਜੀ ਚੱਕ ਕੇ ਲੈ ਕੇ ਆਏ ਭਾਈ ਬਚਿੱਤਰ ਸਿੰਘ ਨੂੰ। ਬੁਰੀ ਤਰ੍ਹਾਂ ਜ਼ਖਮੀ ਹੈ ਮਹਾਰਾਜ, ਬੁਰੀ ਤਰ੍ਹਾਂ ਜ਼ਖਮੀ। ਦੁੱਧ ਗਰਮ ਰੱਖਿਆ ਸੀ, ਮਹਾਰਾਜ ਨੇ ਛਕਿਆ ਨਹੀਂ, ਜਾਣਾ ਪੈਣਾ, ਘੇਰਾ ਪੈ ਗਿਆ ਆਲੇ ਦੁਆਲੇ। ਨਿਕਲਣ ਲੱਗੇ, ਨਿਹੰਗ ਖਾਨ ਨੂੰ ਗਲ ਨਾਲ ਲਾ ਲਿਆ, ਕਹਿੰਦੇ ਸਾਡੇ ਬਚਿੱਤਰ ਸਿੰਘ ਨੂੰ ਹੁਣ ਤੂੰ ਸਾਂਭਣਾ। ਬਚਿੱਤਰ ਸਿੰਘ ਦਾ ਜ਼ਿਆਦਾ ਬੁਰਾ ਹਾਲ ਹੈ, ਜ਼ਖਮੀ।